ਮੈਨੂੰ ਸਦਾ ਹੀ ਇਹ ਲੱਗਿਆ ਹੈ ਕਿ ਸੰਘਰਸ਼ ਵਿਚ ਸਭ ਕੁਝ ਆਪਣੇ ਆਪ ਹੀ ਚੱਲ ਰਿਹਾ ਸੀ। ਕੋਈ ਅਗੰਮੀ ਤਾਕਤ ਜਿਵੇਂ ਸਾਰੀ ਤਰਤੀਬ ਬਣਾ ਰਹੀ ਹੈ। ਇਥੇ ਅਸਲ ਵਿਚ ਕੋਈ ਇਕ ਆਗੂ ਨਹੀਂ ਸੀ, ਪਰ ਸਾਰੇ ਹੀ ਅਗਵਾਈ ਕਰ ਰਹੇ ਸਨ। ਸੰਤ ਜਰਨੈਲ ਸਿੰਘ ਦੀ ਸ਼ਖਸੀਅਤ ਜੂਨ 84 ਦੀ ਜੰਗ ਦਾ ਇਕੋ ਇਕ ਨੁਕਤਾ ਸੀ, ਜਿਸ ਦੁਆਲੇ ਸਾਰਾ ਇਤਿਹਾਸ ਘੁੰਮ ਰਿਹਾ ਸੀ। ਉਹ ਖਾਲਸਾ ਪੰਥ ਦੀ ਰੂਹਾਨੀ ਤਾਕਤ ਵਜੋਂ ਇਤਿਹਾਸ ਨੂੰ ਸੇਧਤ ਕਰ ਰਹੇ ਸਨ। ਜਿਵੇਂ ਜਿਵੇਂ ਅਤੇ ਜਿੱਥੇ ਜਿੱਥੇ ਸਿੱਖਾਂ ਨੇ ਇਹ ਰੂਹਾਨੀ ਵਰਤਾਰੇ ਦਾ ਅਸਰ ਕਬੂਲਿਆ, ਉੱਥੇ ਉਸੇ ਹੀ ਮਿਕਦਾਰ ਨਾਲ ਉਹ ਸੰਘਰਸ਼ ਵਿਚ ਆਣ ਨਿਤਰੇ। ਮੈਂ ਜਾਂ ਮੇਰੇ ਵਰਗੇ ਹਜ਼ਾਰਾਂ ਹੋਰ ਨੌਜਵਾਨ ਇਸੇ ਤਰ੍ਹਾਂ ਹੀ ਦੁਨੀਆਦਾਰੀ ਦਾ ਤਿਆਗ ਕਰਕੇ ਇਸ ਯੁੱਧ ਵਿਚ ਸ਼ਾਮਲ ਹੋਏ ਸਨ। ਉਹ ਜੰਗ ਜਿਸਦਾ ਕੋਈ ਸਿਰਾ ਨਹੀਂ ਦਿਖਦਾ ਸੀ, ਸਿਵਾਏ ਜੰਗ ਅਤੇ ਸ਼ਹਾਦਤ ਦੇ। ਉਸ ਸਮੇਂ ਵਿਚ ਅਸੀਂ ਰੂਹ ਦੇ ਜ਼ੋਰ ਨਾਲ ਹੀ ਜਿਉਂ ਰਹੇ ਸਾਂ, ਜਿੱਥੇ ਗੁਰੂ ਗ੍ਰੰਥ ਅਤੇ ਗੁਰੂ ਪੰਥ ਸਾਡਾ ਆਸਰਾ ਅਤੇ ਪ੍ਰੇਰਣਾ ਸੀ। ਇੱਥੇ ਨਿਸ਼ਚੈ ਅਤੇ ਰਿਵਾਇਤ ਦਾ ਬੋਲਬਾਲਾ ਸੀ, ਸਿਦਕ ਦੀ ਅਜਮਾਇਸ਼ ਸੀ, ਅਰਦਾਸ ਅਤੇ ਸਿਮਰਨ ਦੀ ਟੇਕ ਸੀ। ਸਮੁੱਚੇ ਪੰਥ ਦੀ ਅਰਦਾਸ ਅਤੇ ਭਾਵਨਾ ਸਾਡੀ ਪਿੱਠਭੂਮੀ ਸੀ। ਇਹ ਇੱਕ ਹੋਰ ਹੀ ਦੁਨੀਆ ਅਤੇ ਮੰਡਲ ਸੀ। ਇਸ ਦੁਨੀਆ ਦੀਆਂ ਸਿਆਣਪਾਂ ਅਤੇ ਸਿਆਸਤਾਂ ਉਸ ਤਲ ਤੱਕ ਨਹੀਂ ਸੀ ਪਹੁੰਚਦੀਆਂ। ਇਸ ਕਰਕੇ ਜਦੋਂ ਸਾਡੇ ਬਾਰੇ ਕੋਈ ਇਸ ਦੁਨੀਆ ਵਿਚ ਖੜ੍ਹ ਕੇ ਲਿਖਦਾ ਹੈ ਤਾਂ ਉਹ ਸਾਡੀ ਉਸ ਦੁਨੀਆ ਨੂੰ ਮੁੱਢੋਂ ਹੀ ਨਕਾਰਦਾ ਹੈ, ਜਿਸ ਕਰਕੇ ਉੱਥੇ ਅਫ਼ਸੋਸ ਹੀ ਹੁੰਦਾ ਹੈ। ਅਸਲ ਸਮਝ ਅਤੇ ਸੱਚੀ ਪੜ੍ਹਾਈ ਵੀ ਉਹੀ ਹੈ ਜਿਸ ਵਿਚ ਸਾਰੀਆਂ ਪੱਖਾਂ ਅਤੇ ਮੰਡਲਾਂ ਦੀ ਸਮਝ ਹੋਵੇ। ਜੰਗ ਅਤੇ ਸ਼ਹਾਦਤ ਦੇ ਇਸ ਰੂਪ ਨੂੰ ਦੁਨੀਆ ਨੇ ਮਾਨਤਾ ਹੀ ਨਹੀਂ ਦਿੱਤੀ। ਉਹਨਾਂ ਲਈ ਇਹ ਬੇਮਾਇਨਾ ਗੱਲ ਹੋ ਸਕਦੀ ਹੈ, ਪਰ ਸਾਡੇ ਲਈ ਉਸ ਦੌਰ ਦੇ ਜੰਗ ਅਤੇ ਸ਼ਹਾਦਤ ਰਾਹੀਂ ਖਾਲਸਾ ਪੰਥ ਨੇ ਆਪਣੇ ਆਪ ਨੂੰ ਨਵਿਆਉਣਾ ਅਤੇ ਪ੍ਰਜਵਲਿਤ ਕਰਨਾ ਸੀ। ਉਸ ਦੁਨੀਆ ਵਿਚ ਇਹ ਜੰਗ, ਅਰਦਾਸ, ਸ਼ਹਾਦਤ, ਉੱਚੇ ਅਮਲ ਬਹੁਤ ਜ਼ਰੂਰੀ ਹਨ, ਜਿਨ੍ਹਾਂ ਤੋਂ ਬਿਨਾਂ ਸਾਡਾ ਉਸ ਵੇਲੇ ਦਾ ਭਵਿੱਖ ਸੁੰਨਾ ਸੀ ਅਤੇ ਵਰਤਮਾਨ ਨੇ ਤੁਰਨਾ ਹੀ ਨਹੀਂ ਸੀ। ਪਿਛਲੇ ਕੁਝ ਸਮੇਂ ਵਿਚ ਇਹੋ ਜਿਹੇ ਵਰਤਾਰੇ ਅਤੇ ਗੁਰੂ ਦੀ ਕਲਾ ਵਰਤੀ ਹੈ ਅਤੇ ਵਰਤ ਰਹੀ ਹੈ ਕਿ ਉਸ ਸਮੇਂ ਦਾ ਸੱਚ ਅਤੇ ਉਹਦਾ ਮਹੱਤਵ ਦੁਨੀਆ ਨੂੰ ਕੁਝ ਕੁਝ ਸਮਝ ਆ ਰਿਹਾ ਹੈ। ਉਸ ਸਮੇਂ ਦੀਆਂ ਘਾਲਨਾਵਾਂ ਅਤੇ ਸ਼ਹਾਦਤਾਂ ਦੇ ਦਿਸਣਯੋਗ ਰੰਗ ਹੁਣ ਪ੍ਰਗਟ ਹੋ ਰਹੇ ਹਨ। ਪੰਥ ਦੇ ਇੱਕ ਹਿੱਸੇ ਨੂੰ ਇਹਦੀ ਸਮਝ ਪੈਣ ਲੱਗੀ ਹੈ। ਇਸ ਕਰਕੇ ਲੱਗਦਾ ਹੈ ਕਿ ਹੁਣ ਉਸ ਦੌਰ ਬਾਰੇ ਕੁਝ ਕਹਿਣ ਲਈ ਥਾਂ ਬਣ ਗਈ ਹੈ। ਉਸ ਦੌਰ ਦੇ ਸੱਚ, ਸ਼ਹਾਦਤਾਂ ਦੇ ਰੰਗ ਬਾਰੇ, ਸਿੰਘਾਂ ਦੇ ਅਮਲਾਂ ਅਤੇ ਇਖਲਾਕ ਬਾਰੇ।
ਤਿਆਗ, ਸਬਰ, ਸਿਦਕ ਅਤੇ ਸੁੱਚੀ ਮੁਹੱਬਤ ਬਾਰੇ, ਜੰਗ ਦੀ ਸ਼ਿੱਦਤ ਬਾਰੇ ਅਤੇ ਅਣਜਾਣੇ ਅਣਗੌਲੇ ਸ਼ਹੀਦਾਂ ਬਾਰੇ ਕੁਝ ਕਹਿਣਾ ਬਣਦਾ ਹੈ। ਇਸ ਵਰਤਾਰੇ ਨੂੰ ਸਮਝਦਿਆਂ ਮੈਂ ਕੁਝ ਕਹਿਣ ਬਾਰੇ ਸੋਚਿਆ ਹੈ। ਸਦੀਆਂ ਦੇ ਸਮੇਂ ਨੂੰ ਪਲਾਂ ਵਿੱਚ ਸਮੇਟ ਦੇਣ ਵਾਲੇ ਜੰਗ, ਸ਼ਹਾਦਤ, ਸਿਦਕ, ਸਬਰ ਅਤੇ ਅਣਦਿਸਦੇ ਤਲਾਂ ਉੱਤੇ ਵਾਪਰਦੇ ਸਮੁੱਚੇ ਵਰਤਾਰੇ ਨੂੰ ਕਹਿਣਾ ਕਿਸੇ ਵੀ ਮਨੁੱਖ ਦੇ ਵੱਸ ਦੀ ਗੱਲ ਨਹੀਂ ਹੈ। ਮੈਂ ਸੱਚਾਈ ਬਾਰੇ ਕੋਈ ਦਾਅਵਾ ਨਹੀਂ ਕਰਦਾ, ਪਰ ਉਹ ਜੰਗ ਅਤੇ ਸ਼ਹਾਦਤ ਦੇ ਅਮਲ ਦਾ ਹਿੱਸੇਦਾਰ ਹੋਣ ਕਰਕੇ ਉਹਦੀ ਗਵਾਹੀ ਦੇਣੀ ਮੇਰੇ ਸਿਰ ਹੈ। ਇਸ ਕਰਕੇ ਗੁਰੂ ਨੇ ਜਿੰਨੀ ਕੁ ਸੁਰਤ ਅਤੇ ਸਮਝ ਬਖਸ਼ੀ ਹੈ, ਉਸ ਮੁਤਾਬਿਕ ਹੀ ਇਮਾਨਦਾਰੀ ਦਾ ਪੱਲਾ ਫੜ ਕੇ ਕੁਝ ਕਹਾਂਗਾ। ਅੱਗੇ ਸੰਗਤ ਬਖਸ਼ਣਹਾਰ ਹੈ।